ਇੱਕ ਕਾਰ ਤੇ ਸਵਾਰ ਪਿਓ ਧੀ ਸਫ਼ਰ ਕਰ ਰਹੇ ਹੁੰਦੇ ਨੇ। ਗੱਡੀ ਦੇ ਵਿੱਚ ਇੱਕ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ। ਉਸ ਬਹਿਸ ਦਾ ਨਤੀਜਾ ਕੀ ਨਿਕਲੇਗਾ, ਸ਼ਾਇਦ ਉਸ ਵਕਤ ਉਸ ਸਫ਼ਰ ਕਰ ਰਹੀ ਧੀ ਨੂੰ ਵੀ ਨਹੀਂ ਸੀ ਪਤਾ। ਪਰ ਉਸ ਦੇ ਪਿਓ ਦੇ ਮਨ ਵਿੱਚ ਕੀ ਸੀ, ਉਸ ਦੇ ਖਿਆਲ ਕਿਉਂ ਬਦਲ ਗਏ ਇੱਕਦਮ, ਇਹ ਸਾਰੀਆਂ ਗੱਲਾਂ ਹਾਲੇ ਭੇਤ ਬਣਿਆ ਹੋਇਆ ਸੀ। ਪਰ ਅਚਾਨਕ ਇੱਕ ਹਾਦਸਾ ਹੁੰਦਾ ਹੈ। ਉਹ ਹਾਦਸੇ ਦੇ ਵਿੱਚ ਧੀ ਦੀ ਜਾਨ ਚਲੀ ਗਈ। ਨਹਿਰ ਦੇ ਵਿੱਚ ਕਾਰ ਸੁੱਟੀ ਗਈ ਔਰ ਉਹ ਕਾਰ ਕੀ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਡਿੱਗੀ ਸੀ ਜਾਂ ਫਿਰ ਉਸ ਦਾ ਸਾਰਾ ਸਿੱਧਾ ਸੰਬੰਧ ਜਿਹੜਾ ਉਸ ਕਾਰ ਵਿੱਚ ਹੋਈ ਸਫ਼ਰ ਦੇ ਦੌਰਾਨ ਬਹਿਸ ਦੇ ਨਾਲ ਸੀ। ਉਹ ਬਹਿਸ ਕਿਹੜੀ ਗੱਲੋਂ ਹੋਈ ਸੀ, ਕਿਵੇਂ ਹੋਈ ਸੀ? ਹਾਲਾਂਕਿ ਇੱਕ ਘਟਨਾ ਵਾਪਰੀ ਜਿਹੜੀ ਕਿ ਨਵੰਬਰ ਦੇ ਅਖੀਰਲੇ ਹਫ਼ਤੇ ਦੇ ਵਿੱਚ, ਉਸ ਦਾ ਖੁਲਾਸਾ ਬਾਅਦ ਵਿੱਚ ਹੋਇਆ, ਕੜੀਆਂ ਕੁਝ ਹੋਰ ਨਿਕਲੀਆਂ। ਪਹਿਲਾਂ ਤਾਂ ਪਿਓ ਧੀ ਜਿਹੜੇ ਨਹਿਰ ਦੇ ਵਿੱਚ ਡਿੱਗਦੇ ਨੇ ਇਸ ਕਾਰ ਸਣੇ, ਉਸ ਦੇ ਵਿੱਚੋਂ ਪਿਓ ਬਚ ਜਾਂਦਾ ਤੇ ਧੀ ਦੀ ਮੌਤ ਹੋ ਜਾਂਦੀ ਹੈ। ਇਸ ਹਾਦਸੇ ਨੂੰ ਲੈ ਕੇ ਪੁਲਿਸ ਵੀ ਮੌਕੇ ਤੇ ਪੁੱਜਦੀ ਹੈ, ਆਸ-ਪਾਸ ਦੇ ਸਥਾਨਕ ਲੋਕ ਵੀ ਪੁੱਜਦੇ ਨੇ। ਪੁਲਿਸ ਬਿਆਨ ਦਰਜ ਕਰ ਲੈਂਦੀ ਹੈ ਪਿਓ ਦੇ ਔਰ ਉਹ ਲਿਖਾ ਦਿੰਦਾ ਹੈ ਕਿ ਕਾਰ ਮੇਰੇ ਤੋਂ ਬੇਕਾਬੂ ਹੋ ਗਈ ਸੀ, ਜਿਸ ਦੇ ਕਰਕੇ ਕਾਰ ਨਹਿਰ ਦੇ ਵਿੱਚ ਡਿੱਗ ਪੈਂਦੀ ਹੈ ਤੇ ਮੈਂ ਬੜੀ ਕੋਸ਼ਿਸ਼ ਕੀਤੀ ਆਪਣੀ ਧੀ ਨੂੰ ਬਾਹਰ ਕੱਢਣ ਦੀ, ਪਰ ਨਹੀਂ ਕੱਢ ਸਕਿਆ, ਬੇਵੱਸ ਸੀ ਤੇ ਮੇਰੀ ਧੀ ਹਮੇਸ਼ਾ ਦੇ ਲਈ ਮੇਰੇ ਤੋਂ ਦੂਰ ਹੋ ਗਈ ਹੈ। ਹੰਝੂ ਵੀ ਵਹਾਉਂਦਾ, ਇਹ ਸਾਰੀ ਗੱਲ ਚੱਲਦੀ ਹੈ। ਪਰ ਪੁਲਿਸ ਇਸ ਨੂੰ ਕਿਸੇ ਹੋਰ ਨਜ਼ਰੀਏ ਤੋਂ ਦੇਖ ਰਹੀ ਸੀ। ਪੁਲਿਸ ਨੇ ਇਸ ਤੋਂ ਬਾਅਦ ਫਿਰ ਆਸ-ਪਾਸ ਤਫਤੀਸ਼ ਕੀਤੀ, ਕੋਈ ਤੱਥ ਇਕੱਠੇ ਕੀਤੇ ਤੇ ਗੱਲ ਕੋਈ ਹੋਰ ਨਿਕਲੀ। ਗੱਲ ਕੀ ਨਿਕਲੀ ਕਿ ਉਸ ਧੀ ਨੂੰ ਮਾਰਨ ਦੇ ਪਿੱਛੇ ਉਸੇ ਪਿਓ ਦਾ ਹੱਥ ਸੀ, ਜਿਸ ਦੀ ਬਾਅਦ ਜਿਹੜੀ ਹੈ ਜਿਹੜਾ ਪਿਛੋਕੜ ਹੈ ਜਾਂ ਕਹਿ ਲਓ ਪੇਸ਼ਾ ਸੀ, ਉਹ ਥਾਣੇਦਾਰ ਸੀ। ਉਹ ਪੰਜਾਬ ਪੁਲਿਸ ਦਾ ਇੱਕ ਅਸਿਸਟੈਂਟ ਸਬ ਇੰਸਪੈਕਟਰ ਸੀ, ASI ਸੀ। ਤਾਂ ਉਸ ਥਾਣੇਦਾਰ ਨੇ ਆਪਣੀ ਧੀ ਨੂੰ ਮਾਰਨ ਦੀ ਸਾਜ਼ਿਸ਼ ਕਿਉਂ ਰਚੀ? ਇਹ ਸਾਰੀਆਂ ਗੱਲਾਂ ਸਾਹਮਣੇ ਆਈਆਂ ਨੇ। ਪਹਿਲਾਂ ਬਿਆਨ ਕੁਝ ਹੋਰ ਤੇ ਬਾਅਦ ਵਿੱਚ ਹੋਰ। ਔਰ ਨੇੜੇ ਹੀ ਉਸ ਨਹਿਰ ਦੇ ਪਸ਼ੂ ਚਾਰਦੀ ਇੱਕ ਔਰਤ ਨੂੰ ਪੁੱਛਿਆ ਗਿਆ ਜਦੋਂ, ਤੇ ਉਸਨੇ ਵੀ ਬਿਆਨ ਜੋ ਲਿਖਾਏ ਉਸ ਦੇ ਆਧਾਰ ਦੇ ਉੱਤੇ ਵੀ ਤੇ ਹੋਰ ਲੋਕਾਂ ਦੇ ਬਿਆਨ ਵੀ ਕਲਮਬੱਧ ਕੀਤੇ ਗਏ ਉਸ ਆਧਾਰ ਦੇ ਉੱਤੇ ਫਿਰ ਪਤਾ ਲੱਗਿਆ ਕਿ ਉਹੀ ਪਿਓ ਜਿਹੜਾ ਧੀ ਦੇ ਨਾਲ ਸਫ਼ਰ ਕਰ ਰਿਹਾ ਸੀ ਆਪਣੀ ਧੀ ਦਾ ਕਾਤਲ ਹੈ। ਉਸਨੇ ਹੀ ਸਾਜ਼ਿਸ਼ ਰਚੀ ਹੈ ਤੇ ਉਸ ਦੇ ਖਿਲਾਫ ਹੁਣ ਕਤਲ ਦੀ ਧਾਰਾ ਦੇ ਤਹਿਤ ਪਰਚਾ ਵੀ ਦਰਜ ਕੀਤਾ ਗਿਆ। ਦਰਅਸਲ ਮਾਮਲਾ ਪਠਾਨਕੋਟ ਜ਼ਿਲ੍ਹੇ ਨਾਲ ਸੰਬੰਧਿਤ ਹੈ। ਪਿੰਡ ਜਸਵਾਲੀ ਕੋਲ 28 ਨਵੰਬਰ ਦੀ ਸਵੇਰ ਨੂੰ ਇੱਕ ਕਾਰ ਨਹਿਰ ਵਿੱਚ ਡਿੱਗਦੀ ਹੈ, ਜਿਸ ਦੇ ਵਿੱਚ ਪਿਓ ਧੀ ਬੈਠੇ ਹੁੰਦੇ ਨੇ, ਸਵਾਰ ਹੁੰਦੇ ਨੇ। ਇਹ ਸਾਬਤ ਹੋ ਗਿਆ ਕਿ ਪਿਤਾ ਨੇ ਧੀ ਨੂੰ ਪਾਣੀ ਦੇ ਵਿੱਚ ਡੋਬ ਕੇ ਮਾਰਿਆ। ਉਸਨੇ ਜਾਣਬੁੱਝ ਕੇ ਨਹਿਰ ਕਾਰ ਵਿੱਚ ਸੁੱਟੀ ਤੇ ਖੁਦ ਪਾਣੀ ਚੋਂ ਬਾਹਰ ਨਿਕਲ ਆਇਆ, ਜਦਕਿ ਕਾਰ ਦੀ ਬਾਰੀ ਦਾ ਸ਼ੀਸ਼ਾ ਬੰਦ ਹੋਣ ਕਾਰਨ ਉਸ ਦੀ ਧੀ ਵਿੱਚੋਂ ਨਾ ਨਿਕਲ ਸਕੀ, ਉਸ ਦੀ ਮੌਤ ਹੋ ਜਾਂਦੀ ਹੈ। ਮੁਲਜ਼ਮ ਪੰਜਾਬ ਪੁਲਿਸ ਵਿੱਚ ASI ਸੀ। ਹੁਣ ਮੁਲਜ਼ਮ ਖਿਲਾਫ ਇੱਥੇ ਥਾਣਾ ਸਦਰ ਵਿੱਚ ਕਤਲ ਦਾ ਕੇਸ ਦਰਜ ਕਰਕੇ ਉਸ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ। ਮੁਲਜ਼ਮ ASI ਦਾ ਨਾਂ jarmanjeet singh ਵਾਸੀ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਦੱਸਿਆ ਜਾ ਰਿਹਾ ਹੈ। ਪੁਲਿਸ ਮੁਤਾਬਕ ਲੜਕੀ ਨੂੰ ਪਾਣੀ ਵਿੱਚ ਡੋਬ ਕੇ ਮਾਰਨਾ ਉਸੇ ਹੀ ASI ਦੀ ਸਾਜ਼ਿਸ਼ ਸੀ। ਥਾਣਾ ਸਦਰ ਦੇ ਮੁਖੀ ਜਗਦੀਸ਼ ਸਿੰਘ ਨੇ ਦੱਸਿਆ ਕਿ ਮੁਲਜ਼ਮ jarmanjeet singh ਨੇ ਹੋਸ਼ ਵਿੱਚ ਆਉਣ ਤੇ ਜਦੋਂ ਡੁੱਬਦਾ, ਉਸ ਤੋਂ ਬਾਅਦ ਹੋਸ਼ ਵਿੱਚ ਜਦੋਂ ਆਇਆ ਤਾਂ ਪੁਲਿਸ ਨੂੰ ਬਿਆਨ ਦਿੱਤੇ ਸਨ ਕਿ ਉਸ ਦੀ ਗੱਡੀ ਦਾ ਸੰਤੁਲਨ ਵਿਗੜ ਗਿਆ ਸੀ, ਬੇਕਾਬੂ ਹੋਈ ਸੀ, ਪਰ ਪੁਲਿਸ ਨੂੰ ਇਹ ਗੱਲ ਹਜਮ ਨਹੀਂ ਸੀ ਹੋਈ ਕਿਉਂਕਿ ਮੁਲਜ਼ਮ ਕਾਰ ਤੋਂ ਸਹੀ ਸਲਾਮਤ ਬਾਹਰ ਆ ਗਿਆ, ਜਦ ਕਿ ਲੜਕੀ ਨੂੰ ਕਾਰ ਤੋਂ ਬਾਹਰ ਨਹੀਂ ਸੀ ਕੱਢ ਸਕਿਆ। ਮਗਰੋਂ ਪੁਲਿਸ ਨੇ ਕੇਸ ਦਰਜ ਕੀਤਾ, ਜਾਂਚ ਹੋਈ, ਪੜਤਾਲ ਹੋਈ, ਉਸ ਤਫਤੀਸ਼ ਦੇ ਵਿੱਚ ਕੀ ਨਿਕਲਦਾ। ਪੁਲਿਸ ਦੇ ਹੱਥ ਕੁਝ ਅਜਿਹੇ ਸਬੂਤ ਲੱਗੇ ਤੇ ਦੁਬਾਰਾ ਮੁਲਜ਼ਮ ਦੇ ਬਿਆਨ ਦਰਜ ਕੀਤੇ ਗਏ। ਫਿਰ ਪੁਲਿਸ ਨੂੰ ਮੌਕੇ ਤੇ ਮੌਜੂਦ ਪਸ਼ੂ ਚਾਰਨ ਵਾਲੀ ਔਰਤ ਨੇ ਦੱਸਿਆ ਕਿ ਕਾਰ ਵਿੱਚ ਸਵਾਰ ਲੜਕੀ ਮਦਦ ਲਈ ਬਹੁਤ ਚੀਕਾਂ ਮਾਰ ਰਹੀ ਸੀ, ਦੁਹਾਈਆਂ ਪਾ ਰਹੀ ਸੀ ਕਿ ਮੈਨੂੰ ਬਚਾ ਲਓ, ਪਰ ਉਸ ਨੂੰ ਦੇਖ ਕੇ ਲੱਗ ਰਿਹਾ ਸੀ ਕਿ ਕਾਰ ਡਰਾਈਵਰ ਉਸ ਨੂੰ ਮਾਰਨ ਦੀ ਕੋਸ਼ਿਸ਼ ਵਿੱਚ ਸੀ। ਉਦੋਂ ਤੱਕ ਉਸ ਔਰਤ ਨੂੰ ਨਹੀਂ ਸੀ ਪਤਾ ਕਿ ਉਹ ਜਿਹੜਾ ਨਾਲ ਸਫ਼ਰ ਕਰ ਰਿਹਾ ਸੀ, ਜਿਹੜਾ ਡਰਾਈਵਰ ਸੀ, ਉਹ ਉਸੇ ਦਾ ਪਿਓ ਸੀ ਜਾਂ ਕਾਰ ਡਰਾਈਵਰ ਸਿਰਫ। ਤਾਂ ਉਸਨੇ ਫਿਰ ਆਪਣੇ ਬਿਆਨ ਲਿਖਾਏ। ਫਿਰ ਥੋੜੀ ਦੇਰ ਬਾਅਦ ਕਾਰ ਨਹਿਰ ਵਿੱਚ ਜਦੋਂ ਡਿੱਗਦੀ ਹੈ, ਮਗਰੋਂ ਉੱਥੇ ਲੋਕ ਇਕੱਠੇ ਹੋ ਗਏ। ਇਸ ਮਗਰੋਂ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰਕੇ ਉਸ ਦਾ ਇੱਕ ਦਿਨ ਦਾ ਰਿਮਾਂਡ ਵੀ ਲਿਆ ਔਰ ਪਤਾ ਲੱਗਿਆ। ਫਿਰ ਕਾਰ ਵਿੱਚ ਪਿਓ ਤੇ ਧੀ ਵਿਚਾਲੇ ਬਹਿਸ ਵੀ ਹੁੰਦੀ ਹੈ। ਪੁਲਿਸ ਦੀ ਜਾਂਚ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਦੀ ਜਿਹੜੀ ਲੜਕੀ ਹੈ harmanpreet Kaur, ਉਹ ਪਠਾਨਕੋਟ ਵਿੱਚ ਆਪਣੀ ਮਾਸੀ ਦੇ ਘਰ ਰਹਿੰਦੀ ਸੀ ਤੇ ਆਈਲੈਟਸ ਕਰ ਰਹੀ ਸੀ ਤੇ 18.5 ਸਾਲ ਉਸ ਦੀ ਉਮਰ ਹੋ ਚੁੱਕੀ ਸੀ ਤੇ ਹੁਣ ਉਹ ਵਿਦੇਸ਼ ਜਾਣਾ ਚਾਹੁੰਦੀ ਸੀ। ਪਰ ਹਾਦਸੇ ਤੋਂ ਪਹਿਲਾਂ ਕਾਰ ਵਿੱਚ ਪਿਓ ਧੀ ਦੀ ਕਿਸੇ ਵੀ ਗੱਲ ਨੂੰ ਲੈ ਕੇ ਬਹਿਸ ਹੋਈ ਤੇ ਬਾਪ ਨੇ ਉਸ ਨੂੰ ਹੀ ਮਾਰਨ ਦੀ ਉਸੇ ਵੇਲੇ ਠਾਣ ਲਈ ਤੇ ਇਸੇ ਕਰਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਜਿਹੜਾ ਕਿ 28 ਨਵੰਬਰ ਦੀ ਸਵੇਰ ਦੀ ਗੱਲ ਹੈ, ਜਦੋਂ ਇੱਕ ਨਹਿਰ ਦੇ ਵਿੱਚ ਕਾਰ ਸੁੱਟੀ ਜਾਂਦੀ ਹੈ। ਪਰ ਬਾਅਦ ਵਿੱਚ ਪਤਾ ਲੱਗਿਆ ਜਦੋਂ ਦੂਜੇ ਐਂਗਲ ਤੋਂ ਜਾਂਚ ਪੜਤਾਲ ਪੁਲਿਸ ਨੇ ਸ਼ੁਰੂ ਕੀਤੀ, ਸ਼ੱਕ ਦੇ ਘੇਰੇ ਵਿੱਚ ਰੱਖਿਆ ਉਸਦੇ ਪਿਓ ਨੂੰ ਕਿ ਇਹ ਤਾਂ ਇੱਕ ਸਹੀ ਸਲਾਮਤ ਦੋ ਜਣੇ ਸਵਾਰ ਨੇ, ਪਿਓ ਧੀ, ਉਸ ਦੇ ਵਿੱਚੋਂ ਪਿਓ ਸਹੀ ਸਲਾਮਤ ਬਾਹਰ ਆ ਗਿਆ ਤੇ ਧੀ ਕਿਉਂ ਨਾ ਨਿਕਲ ਸਕੀ। ਤਾਂ ਇਸੇ ਕਰਕੇ ਉਸ ਨੂੰ ਸ਼ੱਕ ਦੇ ਘੇਰੇ 'ਚ ਰੱਖਿਆ ਗਿਆ ਤੇ ਆਖਰਕਾਰ ਪਤਾ ਲੱਗਿਆ ਕਿ jarmanjeet ਸਿੰਘ, ਜਿਹੜਾ ਕਿ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਹੈ, ਉਹ ASI ਵੀ ਹੈ ਤੇ ਉਸੇ ਨੇ ਆਪਣੀ ਧੀ ਨੂੰ ਮਾਰਿਆ। ਔਰ ਉਹ ਬਹਿਸ ਕਿਹੜੀ ਗੱਲ ਦੀ ਹੋਈ, ਕਿਵੇਂ ਹੋਈ, ਕੁੜੀ ਕੀ ਕਹਿਣਾ ਚਾਹੁੰਦੀ ਸੀ ਔਰ ਉਸਦੇ ਪਿਓ ਨੇ ਕੀ ਨਹੀਂ ਮੰਨੀ ਉਸ ਦੀ ਕੋਈ ਗੱਲ, ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉੱਥੋਂ ਤਕਰਾਰ ਸ਼ੁਰੂ ਹੁੰਦੀ ਹੁੰਦੀ ਨਤੀਜਾ ਇਹ ਨਿਕਲਿਆ ਕਿ ਉਸਨੇ ਨਹਿਰ ਦੇ ਵਿੱਚ ਕਾਰ ਸੁੱਟੀ ਤੇ ਆਪਣੀ ਧੀ ਦਾ ਹੀ ਉਹ ਕਾਤਲ ਬਣ ਕੇ ਨਿਕਲਿਆ ਤੇ ਉਸ ਦੇ ਖਿਲਾਫ ਹੁਣ ਕਤਲ ਦੇ ਤਹਿਤ ਧਾਰਾਵਾਂ ਲਗਾ ਕੇ ਪਰਚਾ ਵੀ ਦਰਜ ਹੋਇਆ ਤੇ ਉਸ ਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ। ਤੇ ਇਸ ਤਰ੍ਹਾਂ ਦੀ ਘਟਨਾ ਜਿਹੜੀ ਇਹ ਵਾਪਰੀ ਹੈ, ਇਹ ਸਭ ਨੂੰ ਹੈਰਾਨ ਕਰਨ ਵਾਲੀ ਸੀ। ਔਰ ਪੁਲਿਸ ਅਧਿਕਾਰੀ ਮੁਲਾਜ਼ਮ ਜਿਹੜੇ ਪਹਿਲਾਂ ਇਸ ਕੇਸ ਨੂੰ ਇੱਕ ਹਾਦਸਾ ਦੱਸ ਰਹੇ ਸੀ ਜਾਂ ਹਾਦਸਾ ਸਮਝ ਰਹੇ ਸੀ, ਉਹਨਾਂ ਨੇ ਬਾਅਦ ਵਿੱਚ ਜਦੋਂ ਹੋਰ ਤਫਤੀਸ਼ ਅੱਗੇ ਤੋਰੀ, ਜੜ੍ਹ ਤੱਕ ਗਏ ਮਾਮਲੇ ਦੀ, ਤਾਂ ਕੁਝ ਹੋਰ ਨਿਕਲਿਆ। ਤਾਂ ਇਹ ਘਟਨਾ ਬੜੀ ਮੰਦਭਾਗੀ ਸੀ, ਜਿਹੜਾ ਕਿ ASI, ਜਿਹੜਾ ਕਿ ਥਾਣੇਦਾਰ, ਉਹੀ ਆਪਣੀ ਧੀ ਦਾ ਕਾਤਲ ਨਿਕਲਿਆ। ਇਸ ਜਾਣਕਾਰੀ ਵਿੱਚ ਇੰਨਾ ਹੀ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।